ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਇੱਕ ਜਰਸੀ ਵਹਿੜ ਆ ਦੋਸਤੋ, ਮੂੰਹੋਂ ਖੀਰੀ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਮ ਇਕਬਾਲ ਸਿੰਘ ਜੀ। ਇਹ ਸਾਡੇ ਚਾਚੇ ਕੀ ਵਹਿੜ ਆ।
ਚਾਚੇ ਦੇ ਘਰੋਂ?
ਹਾਂਜੀ।
ਠੀਕ ਆ। ਤੇ ਬਈ ਇਹਦੀ ਵਹਿੜ ਦੀ ਗੱਲ ਕਰੀਏ ਤੇ ਘਰ ਦੀ ਆ ਵੈਸੇ?
ਇਹ ਘਰ ਦੀ ਹੈ ਜੀ, ਇਹਦੀ ਮਾਂ ਵੀ ਖੜੀ ਆ ਉਹ ਵੀ।
ਆਹ ਇਹਦੀ ਮਾਂ ਹੀ ਆ ਬਈ?
ਹਾਂਜੀ, 22-23 ਲੀਟਰ ਦੁੱਧ ਸੀ ਮਾਂ ਥੱਲੇ।
ਠੀਕ ਆ।
ਹਾਂਜੀ।
ਜਾਣੀ ਕਿ ਇਹਦੀ ਮਾਂ ਨੇ 22-23 ਲੀਟਰ ਦੁੱਧ ਕੱਢਿਆ।
ਹਾਂਜੀ।
ਠੀਕ ਆ।
ਹਾਂਜੀ।
ਤੇ ਇਹਦੀ ਉਮਰ ਕਿੰਨੀ ਹੋ ਗਈ ਬਾਈ?
ਇਹਦੀ ਉਮਰ ਬਈ ਇਹ 2 ਸਾਲ ਦੇ ਆਸੇ-ਪਾਸੇ ਹੈਗੀ।
2 ਸਾਲ ਦੇ ਆਸੇ-ਪਾਸੇ ਹੈਗੀ ਆ। ਮੂੰਹੋਂ ਹਜੇ ਖੀਰੀ ਆ ਬਾਈ?
ਹਾਂ, ਖੀਰੀ ਹੈ ਬਈ।
ਠੀਕ ਆ।
ਹਾਂਜੀ।
ਲਓ ਵੀ, ਮੂੰਹੋਂ ਖੀਰੀ ਆ। ਤੇ ਬਾਈ ਕੋਈ ਹੀਟ ਦੇ ਵਿੱਚ ਆਈ ਆ ਕਿ ਨਹੀਂ?
ਨਹੀਂ, ਹੀਟ ਦੇ ਵਿੱਚ ਨਹੀਂ ਆਈ ਹਜੇ।
ਹਜੇ ਹੀਟ ਦੇ ਵਿੱਚ ਆਈ ਨਹੀਂ?
ਹਾਂਜੀ, ਹਾਂਜੀ।
ਠੀਕ ਆ। ਲਓ ਵੀ, ਬਾਈ ਕਹਿੰਦਾ ਹੀਟ ਦੇ ਵਿੱਚ ਨਹੀਂ ਆਈਗੀ ਤੇ ਵਜਨ ਜੇ ਗੱਲ ਕਰੀਏ ਨਾ ਪੂਰਾ ਹੀ ਆ ਦੋਸਤੋ। ਜੇ ਹੀਟ ਦੇ ਵਿੱਚ ਆਉਂਦੀ ਹੈ ਤਾਂ ਤੁਸੀਂ ਜਾਂਦੀ ਦੇ ਇਹਦੇ ਸੀਮਨ ਲਵਾ ਸਕਦੇ ਆ। ਕੰਨਾਂ ਕੁੰਨਾਂ ਦੀ ਕੁਆਲਿਟੀ ਚੈੱਕ ਕਰੋ, ਦੇਖ ਸਕਦੇ ਆ। ਬਾਕੀ ਫੇਸ ਚੈੱਕ ਕਰ ਸਕਦੇ ਆ, ਕੰਨਾਂ ਦੀ ਕੁਆਲਿਟੀ। ਥੋੜਾ ਜਿਹਾ ਕ੍ਰਾਸ ਅੰਗ ਜ਼ਰੂਰ ਆ ਜੇ ਗੱਲ ਕਰੀਏ ਨਾ, ਹੈ ਪੰਜਾਬ ਵਾਲੀ ਕਹਿ ਸਕਦੇ ਆ। ਥੱਲੋਂ ਬਹੁਤ ਸਾਫ ਸੁਥਰੀ ਹੈ, ਥਣ ਨਾ ਕੱਲਾ ਕੱਲਾ ਹੀ ਆ ਵੱਛੀ ਦਾ, ਦੇਖ ਸਕਦੇ ਆ। ਥੱਲੋਂ ਬਹੁਤ ਸਾਫ ਸੁਥਰੀ ਆ, ਦੇਖ ਸਕਦੇ ਆ। ਥਣਾਂ ਦਾ ਸਾਈਜ਼, ਝੋਲੀ ਝਾਲੀ ਚੈੱਕ ਕਰ ਸਕਦੇ ਆ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਕੱਦ ਕਾਠ ਨੂੰ ਛੋਟੀ ਨਹੀਂ ਕੋਈ, ਸੋਹਣਾ ਕੱਦ ਕਾਠ ਆ। ਮੂੰਹ ਖੀਰੀ ਆ ਬਿਲਕੁਲ, ਆਪਾਂ ਚੈੱਕ ਕੀਤੀ ਹੋਈ ਆ। ਜਿਹੜਾ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਨਾ, ਇਹ ਨਾ ਕਵੇ ਵੀ ਖੀਰੀ ਨਹੀਂ ਹੋਣੀਗੀ, ਖੀਰੀ ਹੈਗੀ ਆ। ਤੋਰ ਕੇ ਤੁਹਾਨੂੰ ਵਿਖਾ ਦੇ, ਲੈ ਵੀ ਖੋਲ ਕੇ ਨਾ ਤੋਰ ਕੇ ਵਿਖਾ ਦੇ। ਲਓ ਵੀ, ਤੁਰੀ ਜਾਂਦੀ ਤੋਂ ਜੱਜਮੈਂਟ ਲਾਇਓ ਜੇ। ਸੋਹਣੀ ਵੱਛੀ ਹੈ ਦੋਸਤੋ, ਜਿਹੜੇ ਜਰਸੀ ਰੱਖਣ ਦੇ ਸ਼ੌਕੀਨ ਆ ਨਾ। ਲੈ ਆ ਬਈ, ਕੋਈ ਨੀ, ਬੰਦ। ਇੱਥੇ ਆ ਕੇ ਆਪਦੀ ਤਸੱਲੀ ਕਰਾ ਸਕਦੇ ਆ। ਤੇ ਥੱਲੋਂ ਬਹੁਤ ਸਾਫ ਸੁਥਰੀ ਹੈ ਤੇ ਕੱਲਾ ਕੱਲਾ ਹੀ ਥਣ ਆ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ ਇਕਬਾਲ, ਇਹਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ?
28,000 ਰੁਪਏ।
28,000, ਮਾਣ ਤਾਨ ਕਰ ਦਿਆਂਗੇ ਬਈ?
ਹਾਂ, ਮਾਣ ਤਾਨ ਕਰ ਦਾਂਗੇ।
ਠੀਕ ਆ। ਲਓ ਵੀ, 28,000 ਰੁਪਏ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂਗਾ। ਜਿਹੜੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਲਾ ਦੇਣਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਵੀਰ ਨੂੰ ਦੋਸਤੋ ਇਹ ਪਸੰਦ ਆ ਤਾਂ ਸੰਪਰਕ ਕਰ ਲਿਓ, ਇਹ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।